ਇੰਨੇ ਇੰਨੇ ਵੱਡੇ ਵਾਅਦੇ ਕਰਨ ਵਾਲੇ ਕਹਿੰਦੇ ਅਸੀਂ ਦੁਨੀ ਲੋਕਾਂ ਨੂੰ ਆਹ ਸਹੂਲਤਾਂ ਦੇਵਾਂਗੇ, ਅਸੀਂ ਬੀਬੀਆਂ ਦੇ ਹੱਕ 'ਚ ਖੜੇ ਹੋਵਾਂਗੇ, ਅਸੀਂ ਆਹ ਕੰਮ ਕਰਾਂਗੇ, ਪਰ ਸਾਡੇ ਵਾਸਤੇ ਕੋਈ ਕੰਮ ਨਹੀਂ ਕੀਤਾ। ਸਾਡਾ ਮੰਡ ਏਰੀਆ ਡੁੱਬ ਰਿਹਾ ਵਾ, ਸਾਰੇ ਲੋਕ ਡੁੱਬ ਰਹੇ, ਸਾਡੇ ਬੱਚੇ ਭੁੱਖੇ ਤੇ ਮਰ ਰਹੇ ਆ। ਆਮ ਪਾਰਟੀ ਮੁਰਦਾਬਾਦ, ਮੁਰਦਾਬਾਦ।
ਨੂੰ ਪਹਿਲਾਂ ਦੱਸਿਆ ਹੁੰਦਾ ਵੀ ਇੰਨਾ ਪਾਣੀ ਖੇਡਣਾ ਤੇ ਅਸੀਂ ਸਾਡਾ ਸਮਾਨ ਟਾਈਮ ਸਿਰ ਕੱਢ ਲੈਂਦੇ। ਹੁਣ ਅਸੀਂ ਆਹ ਸਮਾਨ ਏਡਾ ਮਹਿੰਗੇ ਭਾਅ ਦਾ ਕਿੱਥੇ ਖੜੀਏ, ਦੱਸੋ ਸਾਨੂੰ।
ਜੇ ਸਾਨੂੰ ਮਾੜੇ ਮੋਟੇ ਮੰਡ ਏਰੀਏ ਨੂੰ ਖਰਾਬੇ ਮਿਲਦੇ ਸੀ, ਉਹ ਵੀ ਇੱਕ ਜਦੋਂ ਦੀ ਆਮ ਪਾਰਟੀ ਆ ਆਈ ਸਾਨੂੰ ਕੋਈ ਖਰਾਬਾ ਨਹੀਂ ਮਿਲਿਆ। ਸਾਡੇ ਬੁਰੇ ਹਾਲ ਆ।
ਸਰਕਾਰਾਂ ਦੇ ਅੱਗੇ ਬੜੀਆਂ ਆਈਆਂ, ਪਰ ਆਹ ਸਰਕਾਰ ਨੇ ਤੇ ਹੱਦ ਹੀ ਕਰਕੇ ਰੱਖਤੀ ਆ।
ਸੋਲਾਂ ਸਤਾਰਾਂ ਪਿੰਡਾਂ ਨੂੰ ਜਿਹੜਾ ਪਾੜ ਪੈ ਕੇ ਤੇ ਇਹ ਮਾਰ ਕਰ ਰਿਹਾ ਵਾ।
ਇੰਨੇ ਇੰਨੇ ਵੱਡੇ ਵਾਅਦੇ ਕਰਨ ਵਾਲੇ ਕਹਿੰਦੇ ਅਸੀਂ ਦੁਨੀ ਲੋਕਾਂ ਨੂੰ ਆਹ ਸਹੂਲਤਾਂ ਦੇਵਾਂਗੇ, ਅਸੀਂ ਬੀਬੀਆਂ ਦੇ ਹੱਕ 'ਚ ਖੜੇ ਹੋਵਾਂਗੇ, ਅਸੀਂ ਆਹ ਕੰਮ ਕਰਾਂਗੇ, ਪਰ ਸਾਡੇ ਵਾਸਤੇ ਕੋਈ ਕੰਮ ਨਹੀਂ ਕੀਤਾ। ਸਾਡਾ ਮੰਡ ਏਰੀਆ ਡੁੱਬ ਰਿਹਾ ਵਾ, ਸਾਰੇ ਲੋਕ ਡੁੱਬ ਰਹੇ, ਸਾਡੇ ਬੱਚੇ ਭੁੱਖੇ ਤੇ ਮਰ ਰਹੇ ਆ, ਸਾਡੇ ਪਸ਼ੂ ਚਾਰੇ ਤੋਂ ਚਾਰੇ ਤੋਂ ਭੁੱਖੇ ਬੈਠੇ ਆ। ਸਾਨੂੰ ਕੋਈ ਆਣ ਕੇ ਸਾਡੇ ਵੇਖੋ ਸਰਕਾਰਾਂ, ਸਾਡੇ ਚਾਰ ਚੁਫੇਰੇ ਪਾਣੀ ਵਿੱਚ ਡੁੱਬੇ ਪਏ, ਕੋਈ ਸਾਡੀ ਸਾਰ ਨਹੀਂ ਲੈਣ ਡਿਆ, ਕੋਈ ਸਾਡੀ ਸਾਰ ਨਹੀਂ ਲੈਣ ਡਿਆ। ਇਸ ਕਰਕੇ ਸਾਡੀ ਸਰਕਾਰ ਅੱਗੇ ਅਪੀਲ ਵਾ, ਜੇ ਸਾਨੂੰ ਮਾੜੇ ਮੋਟੇ ਮੰਡ ਏਰੀਏ ਨੂੰ ਖਰਾਬੇ ਮਿਲਦੇ ਸੀ, ਉਹ ਵੀ ਇੱਕ ਜਦੋਂ ਦੀ ਆਮ ਪਾਰਟੀ ਆ ਆਈ ਸਾਨੂੰ ਕੋਈ ਖਰਾਬਾ ਨਹੀਂ ਮਿਲਿਆ। ਸਾਡੇ ਬੁਰੇ ਹਾਲ ਆ। ਜੇ ਸਰਕਾਰ ਸਾਡੇ ਹੱਕਾਂ ਵਿੱਚ ਖਲੋਤੀ ਵੋਟਾਂ ਲੈਣ ਵਾਰੀ ਤੇ ਆ ਜਾਂਦੀ ਆ, ਪਰ ਇਹਨਾਂ ਨੂੰ ਆਹ ਸਾਡੇ ਹਾਲਾਤ ਨਹੀਂ ਦਿਸਦੇ, ਆ ਸਾਨੂੰ ਪਾਣੀ ਵਿੱਚ ਡੋਬ ਕੇ ਮਾਰਨ ਡਏ ਆ। ਇਸ ਕਰਕੇ ਤੇਈ ਵਿੱਚ ਵੀ ਅਸੀਂ ਡੁੱਬੇ ਸੀਗੇ, ਸਾਡੇ ਬੁਰੇ ਹਾਲ ਹੋਏ ਪਏ ਆ।
ਤੇਈ ਦੇ ਵਿੱਚ ਵੀ ਡੁੱਬੇ ਆਂਗੇ।
ਅਸੀਂ ਕੀ ਕਰਨਾ ਆਮ ਪਾਰਟੀ ਨੂੰ? ਸਾਡੇ ਵਾਸਤੇ ਕੋਈ ਸਰਕਾਰ ਨਹੀਂ ਗੀ, ਸਾਡੇ ਵਾਸਤੇ ਕੋਈ ਸਰਕਾਰ ਨਹੀਂ। ਸਭ ਸਰਕਾਰਾਂ ਸਾਡੇ ਮਰੀਆਂ ਵਾ, ਮਰੀਆਂ। ਭਗਵੰਤ ਮਾਨ ਹਾਏ ਹਾਏ, ਮੁਰਦਾਬਾਦ, ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ, ਮੁਰਦਾਬਾਦ। ਮਰ ਜਾਣ ਇਹੋ ਜਿਹੀਆਂ ਸਰਕਾਰਾਂ, ਮਰ ਜਾਣ ਜਿਹੜੀਆਂ ਕਿਸੇ ਦੀ ਸਾਰ ਵੀ ਨਹੀਂ ਲੈਂਦੀਆਂ।
ਵੋਟਾਂ ਨੂੰ ਮਰਦੇ ਹੁੰਦੇ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਕਹਿਣਾ ਚਾਹੁੰਦਾ ਮੈਂ ਵੀ ਸਰਕਾਰਾਂ ਕਹਿੰਦੀਆਂ ਵੀ ਚਾਲੀ ਚੂਸ ਚਾਲੀ ਲੱਖ ਚੂਸ ਛੱਡਿਆ ਤੇ ਜਦ ਛੱਡਿਆ ਜ਼ਿਆਦਾ ਹਜ਼ਾਰਾਂ ਦਾ ਪਾਣੀ ਛੱਡ ਕੇ ਵੇਖੋ ਸਾਡੇ ਘਰਾਂ 'ਚ ਵੜ ਗਿਆ ਪਾਣੀ। ਸਰਕਾਰਾਂ ਦੇ ਅੱਗੇ ਬੜੀਆਂ ਆਈਆਂ, ਪਰ ਆਹ ਸਰਕਾਰ ਨੇ ਤੇ ਹੱਦ ਹੀ ਕਰਕੇ ਰੱਖਤੀ ਆ। ਨਾ ਕਿਸੇ ਨੇ ਅੱਜ ਤਾਈਂ ਪੁੱਛਿਆ ਹੀ ਆ ਵੀ ਪਾਣੀ ਕਿੰਨਾ ਆਇਆ, ਕਿੰਨਾ ਨਹੀਂ ਆਇਆ।
ਕੋਈ ਸਹੂਲਤ ਨਹੀਂ ਮਿਲਦੀ ਭਾਜੀ। ਸਾਡੇ ਜਾ ਕੇ ਤਾਂ ਤੂੜੀ ਦਾ ਬਰਾਂਡਾ ਵੇਖ ਲਓ ਸਾਰਾ, ਉਧਰ ਵੀ ਪਾਣੀ ਫਿਰਨ ਦਿਆ ਵਾ।
ਕੋਈ ਸਹੂਲਤ ਨਹੀਂ ਕਿਤੇ ਮਿਲਦੀ।
ਡੰਗਰ ਸਾਡੇ ਰੁੜ ਗਏ।
ਤੇ ਆਂਦੇ ਚਾਲੀ ਹਜ਼ਾਰ ਕਿਊਸਕ ਛੱਡਿਆ ਤੇ ਲੱਖਾਂ ਦਾ ਲੱਖਾਂ ਹਜ਼ਾਰਾਂ ਕਿਊਸਕ ਪਾਣੀ ਇੱਥੇ, ਤੇ ਸਾਡੇ ਘਰਾਂ 'ਚ ਚਾਲੀ ਹਜ਼ਾਰ ਕਿਊਸਕ ਪਾਣੀ ਹੁੰਦਾ, ਉਹ ਦਰਿਆ ਦੇ ਵਿੱਚ ਵਿੱਚ ਰਹਿ ਜਾਂਦਾ ਵਾ।
ਆਹ ਦੇਖੋ,
ਤੀਹ ਸਾਲ ਮੇਰੀ ਪ- ਉਮਰ ਹੋ ਚੱਲੀ ਆ, ਅ- ਅੱਗੇ ਪਾਣੀ ਆਉਂਦੇ ਰਹੇ, ਉਹ ਦਰਿਆ ਦੇ ਵਿੱਚ ਰਹਿ ਜਾਂਦਾ ਚਾਲੀ ਹਜ਼ਾਰ ਕਿਊਸਕ। ਇੱਧਰ ਨੂੰ ਨਿਗਾਹ ਮਾਰੋ, ਕਿੰਨਾ ਲੱਖਾਂ ਦਾ ਪਾਣੀ ਆ। ਇੱਕ ਰਮ ਬੜਾ ਘੁਮਾ ਕੇ ਦੱਸੋ ਯਾਰ, ਲੱਖ ਤੋਂ ਵੀ ਉੱਤੇ ਕਿਊਸਕ ਪਾਣੀ ਆ।
ਆਹ ਦੇਖੋ, ਆਹ ਸਾਰੇ ਵਿਹੜੇ 'ਚ ਵੜ ਗਿਆ ਪਾਣੀ।
ਆਹ ਵੇਖੋ, ਘਰਾਂ 'ਚ ਵੜਨ ਦਿਆ ਪਾਣੀ।
ਹੁਣ ਸਾਨੂੰ ਪਹਿਲਾਂ ਦੱਸਿਆ ਹੁੰਦਾ ਵੀ ਇੰਨਾ ਪਾਣੀ ਛੱਡਣਾ ਤੇ ਅਸੀਂ ਸਾਡਾ ਸਮਾਨ ਟਾਈਮ ਸਿਰ ਕੱਢ ਲੈਂਦੇ। ਹੁਣ ਅਸੀਂ ਆਹ ਸਮਾਨ ਏਡਾ ਮਹਿੰਗੇ ਭਾਅ ਦਾ ਕਿੱਥੇ ਖੜੀਏ, ਦੱਸੋ ਸਾਨੂੰ? ਕੋਈ
ਡੰਗਰ ਸਾਡੇ ਰੁੜ ਗਏ,
ਸਾਰਾ ਸਮਾਨ ਰੁੜ ਗਿਆ, ਡੰਗਰ ਰੁੜ ਗਏ, ਬੁਰਾ ਹਾਲ ਮੌਕੇ ਤੇ ਹੜੇ ਹੋ ਗਏ ਆ।
ਥਾਂ ਟਿਕਾਣਾ, ਡੰਗਰਾਂ ਨੂੰ ਕੋਈ ਚਾਰਾ ਨਹੀਂ, ਕੋਈ ਕੁਛ ਨਹੀਂ। ਦੋ ਹਜ਼ਾਰ ਤੇਈ 'ਚ ਪਾਣੀ ਆਇਆ, ਉਦੋਂ ਇਹ ਸਰਕਾਰ ਨੇ ਸਾਨੂੰ ਕੋਈ ਖਰਾਬਾ ਨਹੀਂ ਦਿੱਤਾ। ਹੁਣ ਇਹ ਜਿਹੜੀ ਹੁਣ ਸਰਕਾਰ ਆ, ਹੁਣ ਵੀ ਅਜੇ ਤੱਕ ਇਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੰਦੀ ਵੀ ਕਿਸਾਨਾਂ ਦੀਆਂ ਫਸਲਾਂ ਮਰ ਗਈਆਂ ਵਾ ਜਾਂ ਕੀ ਚੱਕਰ ਆ।
ਕੋਈ
ਡੰਗਰ ਭੁੱਖੇ ਆ,
ਕੋਈ ਪ੍ਰਵਾਸ ਦਾ ਕੋਈ ਬੰਦਾ ਨਹੀਂ ਆਇਆ ਵੀ ਆਵੇ ਆਣ ਕੇ ਪੁੱਛੇ ਤੁਹਾਨੂੰ ਕੀ ਤੰਗੀ ਆ।
ਕੋਈ ਸਾਨੂੰ ਕੋਈ ਸਹੂਲਤ ਨਹੀਂ, ਕੋਈ ਅਜੇ ਤੱਕ ਕੋਈ ਖਰਾਬੇ ਦਾ ਨਹੀਂ, ਕੋਈ ਇੱਥੇ ਸਾਡੀ ਗਰਦੌਰੀ ਕਰਨ ਨਹੀਂ ਆਇਆ ਜਿਹੜੀਆਂ ਫਸਲਾਂ ਮਰ ਗਈਆਂ, ਕੋਈ ਘਰਾਂ ਦਾ ਸਮਾਨ ਜਿਹੜਾ ਖਰਾਬ ਹੋਣ ਡਿਆ ਵਾ, ਕੋਈ ਪੁੱਛ ਗਿੱਛ ਨਹੀਂ, ਕੋਈ ਡੀਸੀ, ਕੋਈ police ਵਾਲੇ ਨੇ, ਕਿਸੇ ਅਫਸਰ ਨੇ ਸਾਡੇ ਤੱਕ ਕੋਈ ਪਹੁੰਚ ਨਹੀਂ ਕੀਤੀ।
ਡੰਗਰ ਸਾਡੇ ਭੁੱਖੇ ਮਰਨ ਡੇ, ਨਾ ਕੋਈ ਪੱਠੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਿਆਸ ਦਰਿਆ ਦਾ ਜਿਹੜਾ ਪਾੜ ਆ, ਭੈਣੀ ਕਾਦਰ ਬਖਸ਼ ਪਿੰਡ ਤੇ ਹੋਰ ਸੋਲਾਂ ਸਤਾਰਾਂ ਪਿੰਡਾਂ ਨੂੰ ਜਿਹੜਾ ਪਾੜ ਪੈ ਕੇ ਤੇ ਇਹ ਮਾਰ ਕਰ ਰਿਹਾ ਵਾ, ਜਿਹਦੇ ਵਿੱਚ ਪ੍ਰਸ਼ਾਸਨ ਵੱਲੋਂ ਵੀ ਤੇ ਨਗਰ ਨਿਵਾਸੀਆਂ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਵੀ ਰਲ ਮਿਲ ਕੇ ਜਿਹੜਾ ਵਾ ਇਹ ਸਾਂਝਾ ਉਪਰਾਲਾ ਕਰਕੇ ਤੇ ਇਹਨੂੰ ਪਾੜ ਨੂੰ ਬੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਹਦੇ ਵਿੱਚ ਸੰਤ ਬਾਬਾ ਤਾਰਾ ਸਿੰਘ ਜੀ ਸੰਪਰਦਾਇ ਸਰਹਾਲੀ ਸਾਹਿਬ ਵਾਲਿਆਂ ਦੇ ਸੇਵਾਦਾਰ ਸਾਹਿਬਾਨ ਜਿਹੜੇ ਨੇ ਉਹ ਵੀ ਸਾਡੇ ਨਾਲ ਅੱਜ ਦੇ ਮੌਜੂਦ ਨੇ ਇੱਥੇ, ਤੇ ਸੰਗਤਾਂ ਜਿਹੜੀਆਂ ਲਿਆ ਕੇ ਤੇ ਉਹ ਸੇਵਾ ਕਰਵਾ ਰਹੇ ਨੇ। ਤੇ ਇੱਥੋਂ ਦੇ ਅਸੀਂ ਪ੍ਰਸ਼ਾਸਨ ਨੂੰ ਤੇ ਹੋਰ ਸੰਸਥਾਵਾਂ ਨੂੰ ਵੀ ਬੇਨਤੀ ਕਰਦੇ ਹਾਂ, ਐਨ ਆਰ ਆਈ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਡਾ ਇਸ ਕਾਰਜ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰਕੇ ਸੇਵਾ ਕੀਤੀ ਜਾਵੇ ਤਾਂ ਕਿ ਜਿਹੜੀਆਂ ਹਜ਼ਾਰਾਂ ਏਕੜ ਫਸਲਾਂ ਵਾ ਉਹਨਾਂ ਨੂੰ ਬਰਬਾਦ ਹੋਣੋਂ ਬਚਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।